ਪਿਆਰ ਭਰੀ ਸਤਿ ਸ੍ਰੀ ਅਕਾਲ। ਸੋਸ਼ਲ ਟੀਵੀ ਪੰਜਾਬੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਉਨੱਤੀ ਦਸੰਬਰ ਅੱਜ ਦੀਆਂ ਵੱਡੀਆਂ ਖਬਰਾਂ ਅਤੇ ਸਕੀਮਾਂ ਲੈ ਕੇ ਹਾਜ਼ਰ ਹੋ ਗਿਆ। ਅੱਸੀ ਕਰੋੜ ਲੋਕਾਂ ਨੂੰ ਸਰਕਾਰ ਦਾ ਵੱਡਾ ਤੋਹਫਾ, ਹੁਣ ਤੁਹਾਨੂੰ ਰਾਸ਼ਨ ਕਾਰਡ ਦੇ ਉੱਤੇ ਰਾਸ਼ਨ ਦੇ ਨਾਲ ਨਾਲ ਪੈਸੇ ਵੀ ਮਿਲਣ ਵਾਲੇ ਨੇ ਤੇ ਕਿੰਨੇ ਪੈਸੇ ਮਿਲਣਗੇ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਮੁਫਤ ਬਿਜਲੀ ਸੰਬੰਧੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਤੇ ਇੱਕ ਤਰੀਕ ਤੋਂ ਇਹ ਛੇ ਵੱਡੇ ਨਿਯਮ ਨੇ ਜਿਹੜੇ ਉਹ ਬਦਲਣ ਵਾਲੇ ਨੇ। ਤੇ ਹੁਣ ਖਬਰਾਂ ਨੂੰ ਵਿਸਥਾਰ ਦੇ ਨਾਲ ਸ਼ੁਰੂ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਤੁਹਾਨੂੰ ਨਿੱਕੀ ਜਿਹੀ ਗੁਜ਼ਾਰਿਸ਼ ਕਰਾਂਗੇ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਪਹਿਲੀ ਵੱਡੀ ਖਬਰ ਤੇ ਤੁਹਾਨੂੰ ਲੈ ਕੇ ਚੱਲਦੇ, ਇੱਥੇ ਤੁਸੀਂ ਪੜ੍ਹ ਸਕਦੇ ਹੋ, ਕੇਂਦਰ ਸਰਕਾਰ ਦਾ ਵੱਡਾ ਫੈਸਲਾ, ਅੱਸੀ ਕਰੋੜ ਲੋਕਾਂ ਦੀ ਬੱਲੇ ਬੱਲੇ ਹੋਵੇਗੀ। ਹੁਣ ਰਾਸ਼ਨ ਦੇ ਉੱਤੇ ਤੁਹਾਨੂੰ ਰਾਸ਼ਨ ਕਾਰਡ ਦੇ ਇੰਨੇ ਪੈਸੇ ਜਿਹੜੇ ਨੇ ਉਹ ਮਿਲਣ ਵਾਲੇ ਨੇ। ਸੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੇ ਤੁਸੀਂ ਮੁਫਤ ਰਾਸ਼ਨ ਦੇ ਲਾਭਪਾਤਰੀ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਸਾਬਤ ਹੋ ਸਕਦੀ ਹੈ, ਕਿਉਂਕਿ ਹੁਣ ਮੁਫਤ ਰਾਸ਼ਨ ਪ੍ਰਾਪਤ ਕਰਨ ਲਈ ਸਿਰਫ ਇੱਕ ਦਸਤਾਵੇਜ਼ ਨਹੀਂ ਰਹੇਗਾ, ਸਗੋਂ ਸਰਕਾਰ ਹੁਣ ਕਣਕ, ਛੋਲੇ, ਚਾਵਲ ਵਰਗੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਨਾਲ ਰਾਸ਼ਨ ਕਾਰਡ ਦੇ ਇੱਕ ਇੱਕ ਹਜ਼ਾਰ ਰੁਪਏ ਦੇਣ ਦੀ ਜਿਹੜੀ ਯੋਜਨਾ ਉਹ ਬਣਾ ਰਹੀ ਹੈ। ਹਾਲਾਂਕਿ ਸਿਰਫ ਅਜਿਹੇ ਲੋਕਾਂ ਨੂੰ ਇਸ ਰਕਮ ਦਾ ਲਾਭ ਮਿਲੇਗਾ ਜਿਨ੍ਹਾਂ ਨੇ ਈ ਕੇ ਵਾਈ ਸੀ ਕਰਵਾ ਲਈ ਹੈ। ਹਾਲਾਂਕਿ ਇਸ ਦੇ ਲਈ ਲਾਭਪਾਤਰੀ ਨੂੰ ਕੁਝ ਸ਼ਰਤਾਂ ਵੀ ਪੂਰੀਆਂ ਕਰਨੀਆਂ ਪੈਣਗੀਆਂ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਸੰਭਵ ਹੈ ਕਿ ਰਕਮ ਮਿਲਣ ਦਾ ਐਲਾਨ ਨਵੇਂ ਸਾਲ ਤੋਂ ਪਹਿਲਾਂ ਕੀਤਾ ਜਾਵੇ। ਹਾਲਾਂਕਿ ਫਿਲਹਾਲ ਇਹ ਖਬਰ ਸਿਰਫ ਸੂਤਰਾਂ ਦੇ ਹਵਾਲੇ ਨਾਲ ਪ੍ਰਕਾਸ਼ਿਤ ਕੀਤੀ ਗਈ ਹੈ, ਸਰਕਾਰ ਵੱਲੋਂ ਕੋਈ ਅਧਿਕਾਰਤ ਐਲਾਨ ਹਾਲੇ ਤੱਕ ਨਹੀਂ ਕੀਤਾ ਗਿਆ। ਸਿਰਫ ਇਹ ਲੋਕ ਕਰ ਸਕਦੇ ਨੇ ਲਾਭ ਪ੍ਰਾਪਤ। ਤੁਹਾਨੂੰ ਦੱਸ ਦਈਏ ਕਿ ਵਾਧੂ ਲਾਭ ਸਕੀਮ ਲਈ ਸਿਰਫ ਬੀ ਪੀ ਐਲ ਕਾਰਡ ਧਾਰਕਾਂ ਨੂੰ ਸ਼ਾਮਲ ਕਰਨ ਦੀ ਜਾਣਕਾਰੀ ਹੈ। ਦੱਸਿਆ ਜਾ ਰਿਹਾ ਹੈ ਕਿ ਅਜਿਹੇ ਪਰਿਵਾਰ ਜਿਨ੍ਹਾਂ ਦਾ ਕਮਾਉਣ ਵਾਲਾ ਕੋਈ ਨਹੀਂ ਜਾਂ ਉਹਨਾਂ ਦੀ ਸਾਲਾਨਾ ਆਮਦਨ ਇੱਕ ਲੱਖ ਰੁਪਏ ਤੋਂ ਘੱਟ ਹੈ, ਅਜਿਹੇ ਪਰਿਵਾਰਾਂ ਨੂੰ ਨਗਦ ਯੋਜਨਾ ਵਿੱਚ ਸ਼ਾਮਲ ਕੀਤਾ ਜਾਵੇਗਾ। ਹਾਲਾਂਕਿ ਹੁਣ ਤੱਕ ਸਿਰਫ ਕਿਆਸ ਲਗਾਏ ਜਾ ਰਹੇ ਹਨ ਕਿ ਅਧਿਕਾਰਤ ਤੌਰ ਤੇ ਅਜਿਹਾ ਕੋਈ ਐਲਾਨ ਨਹੀਂ ਕੀਤਾ ਗਿਆ। ਨਾਲ ਹੀ ਇਸ ਮਦਦ ਨਾਲ ਪਹਿਲਾਂ ਯੋਗਤਾ ਈ ਕੇ ਵਾਈ ਸੀ ਦੱਸੀ ਜਾ ਰਹੀ ਹੈ, ਕਿਉਂਕਿ ਹੁਣ ਸਰਕਾਰ ਬਿਨਾਂ ਈ ਕੇ ਵਾਈ ਸੀ ਵਾਲਿਆਂ ਨੂੰ ਮੁਫਤ ਰਾਸ਼ਨ ਦਾ ਲਾਭ ਵੀ ਨਹੀਂ ਦੇਵੇਗੀ। ਇਸ ਲਈ ਡਾਟਾ ਜਿਹੜਾ ਤਿਆਰ ਕੀਤਾ ਜਾ ਰਿਹਾ। ਰਾਸ਼ਨ ਕਾਰਡ ਈ ਕੇ ਵਾਈ ਸੀ ਕੀ ਆ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਰਾਸ਼ਨ ਕਾਰਡ ਈ ਕੇ ਵਾਈ ਸੀ ਜਾਂ ਇਲੈਕਟ੍ਰਿਕ ਆਪਣੇ ਗਾਹਕਾਂ ਨੂੰ ਜਾਣੂ ਇੱਕ ਪ੍ਰਕਿਰਿਆ ਜਿਸ ਰਾਹੀਂ ਰਾਸ਼ਨ ਕਾਰਡ ਧਾਰਕਾਂ ਦੀ ਪਛਾਣ ਇਲੈਕਟ੍ਰਾਨਿਕ ਤਰੀਕੇ ਨਾਲ ਤਸਦੀਕ ਕੀਤੀ ਜਾਂਦੀ ਹੈ। ਇਸ ਪ੍ਰਕਿਰਿਆ ਵਿੱਚ ਰਾਸ਼ਨ ਕਾਰਡ ਧਾਰਕ ਨੂੰ ਆਪਣੀ ਨਿੱਜੀ ਜਾਣਕਾਰੀ ਜਿਵੇਂ ਕਿ ਨਾਮ, ਪਤਾ, ਮੋਬਾਈਲ ਨੰਬਰ ਆਦਿ ਜਾਂ ਔਨਲਾਈਨ ਅਪਡੇਟ ਕਰਨਾ ਹੁੰਦਾ। ਇਸ ਤੋਂ ਇਲਾਵਾ ਇਸ ਨੂੰ ਆਧਾਰ ਕਾਰਡ ਨਾਲ ਲਿੰਕ ਕਰਕੇ ਬਾਇਓਮੈਟ੍ਰਿਕ ਵੈਰੀਫਿਕੇਸ਼ਨ ਵੀ ਕੀਤਾ ਜਾਂਦਾ। ਈ ਕੇ ਵਾਈ ਸੀ ਕਰਵਾਉਣ ਦੇ ਪਿੱਛੇ ਸਰਕਾਰ ਦਾ ਮਕਸਦ ਹਰ ਲੋੜਵੰਦ ਨੂੰ ਯੋਜਨਾ ਪ੍ਰਾਪਤ ਕਰਨ ਦਾ ਲਾਭ ਦੇਣਾ ਹੈ, ਕਿਉਂਕਿ ਦੇਸ਼ ਵਿੱਚ ਕਰੋੜਾਂ ਫਰਜ਼ੀ ਲੋਕ ਵੀ ਮੁਫਤ ਰਾਸ਼ਨ ਦਾ ਲਾਭ ਲੈ ਰਹੇ ਹਨ, ਤਾਂ ਜੋ ਅਸਲ ਯੋਗ ਹਨ ਉਹਨਾਂ ਨੂੰ ਹੀ ਇਸ ਸਕੀਮ ਦਾ ਲਾਭ ਜਿਹੜਾ ਉਹ ਮਿਲ ਸਕੇ। ਇਸ ਲਈ ਵਿਭਾਗ ਨੇ ਈ ਕੇ ਵਾਈ ਸੀ ਜਾਂ ਤਸਦੀਕ ਤੋਂ ਬਾਅਦ ਸਿਰਫ ਯੋਗ ਲੋਕਾਂ ਦੀ ਸਕੀਮ ਦਾ ਲਾਭ ਲੈ ਸਕਣਗੇ। ਸੋ ਜਿਹੜੀ ਇਹ ਵੱਡੀ ਅਪਡੇਟ ਰਾਸ਼ਨ ਨੂੰ ਲੈ ਕੇ, ਇਹਦੇ ਨਾਲ ਹੀ ਆਪਾਂ ਚੱਲਦੇ ਹਾਂ ਅਗਲੀ ਵੱਡੀ ਖਬਰ ਦੇ ਵੱਲ। ਨਵਾਂ ਸਾਲ ਯਾਨੀ ਕਿ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਛੇ ਵੱਡੇ ਬਦਲਾਅ ਹੋਣ ਵਾਲੇ ਨੇ ਤੇ ਲੋਕਾਂ ਨੂੰ ਝਟਕਾ ਵੀ ਲੱਗ ਸਕਦਾ ਤੇ ਵੱਡੀ ਰਾਹਤ ਵੀ ਮਿਲ ਸਕਦੀ ਆ। ਆਓ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਸਾਂਝੀ ਕਰਦੇ ਹਾਂ, ਜਿਹਦੇ ਵਿੱਚ ਗੈਸ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਵੀ ਬਦਲਾਅ ਹੋਵੇਗਾ ਤੇ ਮਹਿੰਗੀਆਂ ਕਾਰਾਂ ਹੋ ਸਕਦੀਆਂ ਨੇ ਜੀ। ਕਾਰ ਖਰੀਦਣਾ ਤੁਹਾਨੂੰ ਮਹਿੰਗਾ ਪੈ ਸਕਦਾ, ਨਵੇਂ ਸਾਲ 'ਚ ਕਾਰ ਖਰੀਦਣੀ ਮਹਿੰਗੀ ਹੋਵੇਗੀ। ਦੇਖਦੇ ਹਾਂ ਕਿ ਆਟੋਮੋਬਾਈਲ ਕੰਪਨੀਆਂ ਨੇ ਵਾਹਨਾਂ ਦੀ ਕੀਮਤਾਂ ਵਧਾਉਣ ਦਾ ਐਲਾਨ ਕੀਤਾ, ਤਾਂ ਜੋ ਇੱਕ ਤਿੰਨ ਫੀਸਦੀ ਦਾ ਵਾਧਾ ਹੋਵੇਗਾ। ਕੰਪਨੀਆਂ ਨੇ ਇਸ ਦੇ ਕਾਰਨ ਉਤਪਾਦਨ ਚਾਰਜ ਅਤੇ ਲਾਗਤ ਵਿੱਚ ਵੀ ਵਾਧਾ ਦੱਸਿਆ ਹੈ। ਇਸ ਤੋਂ ਬਿਨਾਂ ਈ ਪੀ ਐਫ ਖਾਤਾ ਧਾਰਕਾਂ ਲਈ ਤੋਹਫਾ ਹੋਵੇਗਾ ਤੇ ਇਸ ਤੋਂ ਬਿਨਾਂ ਯੂ ਪੀ ਆਈ ਇੱਕ ਸੌ ਤੇਈ ਪੇ ਭੁਗਤਾਨ ਸੀਮਾ ਜਿਹੜੀ ਉਹ ਵਧੇਗੀ। ਕਿਸਾਨਾਂ ਨੂੰ ਬਿਨਾਂ ਗਰੰਟੀ ਤੋਂ ਕਰਜ਼ਾ ਵੀ ਜਿਹੜਾ ਮਿਲੇਗਾ, ਇਹ ਵੀ ਵੱਡਾ ਬਦਲਾਅ ਹੋਵੇਗਾ। ਏ ਪੀ ਡੀ ਨਿਯਮਾਂ ਵਿੱਚ ਵੀ ਬਦਲਾਅ ਹੋਵੇਗਾ। ਇਸ ਤੋਂ ਬਿਨਾਂ ਜਿਹੜੇ ਇਹ ਛੇ ਵੱਡੇ ਬਦਲਾਅ ਹੋਣ ਵਾਲੇ ਨੇ, ਇਹਨਾਂ ਦੀ ਸੰਪੂਰਨ ਜਾਣਕਾਰੀ ਅਸੀਂ ਅਲੱਗ ਤੋਂ ਵੀਡੀਓ ਬਣਾਈ ਹੈ, ਤੁਸੀਂ ਚੈਨਲ 'ਤੇ ਜਾ ਕੇ ਜਿਹੜੀ ਉਹ ਦੇਖ ਸਕਦੇ ਹੋ। ਤੇ ਇੱਕ ਹੋਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਮੁਫਤ ਬਿਜਲੀ ਲੈਣ ਵਾਲਿਆਂ ਸੰਬੰਧੀ ਆਪ ਸਰਕਾਰ ਦਾ ਨਵੇਂ ਸਾਲ ਤੇ ਵੱਡਾ ਤੋਹਫਾ, ਪੰਜਾਹ ਫੀਸਦੀ ਤੱਕ ਬਿਜਲੀ ਦੇ ਜਿਹੜੇ ਚਾਰਜ ਨੇ ਉਹ ਘਟਾ ਦਿੱਤੇ ਨੇ। ਸੋ ਦਿੱਲੀ ਤੋਂ ਵੱਡੀ ਅਪਡੇਟ ਆ, ਦਿੱਲੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਵੇਂ ਸਾਲ ਉੱਤੇ ਦਿੱਲੀ ਵਾਸੀਆਂ ਨੂੰ ਵੱਡਾ ਤੋਹਫਾ ਦਿੱਤਾ। ਆਪ ਸਰਕਾਰ ਵੱਲੋਂ ਜਾਰੀ ਬਿਆਨ ਮੁਤਾਬਕ ਵਿਧਾਨ ਸਭਾ ਚੋਣਾਂ ਤੋਂ ਠੀਕ ਪਹਿਲਾਂ ਬਿਜਲੀ ਬਿੱਲਾਂ ਦੇ ਲੱਗਣ ਵਾਲੇ ਸਰਚਾਰਜ ਨੂੰ ਕਾਫੀ ਘਟਾ ਦਿੱਤਾ ਗਿਆ। ਇਸ ਨਾਲ ਲੋਕਾਂ ਨੂੰ ਵੱਡੀ ਰਾਹਤ ਬਿਜਲੀ ਮਿਲੇਗੀ ਅਤੇ ਬਿਜਲੀ ਦਾ ਬਿੱਲ ਵੀ ਘਟੇਗਾ। ਦਰਅਸਲ ਪਾਵਰ ਪਰਚੇਜ ਐਡਜਸਟਮੈਂਟ ਚਾਰਜ ਦੇ ਦਰਾਂ ਤੋਂ ਪਹਿਲਾਂ ਬੀ ਆਰ ਪੀ ਐਲ ਲਈ ਪੈਂਤੀ ਪੁਆਇੰਟ ਤਿਰਾਸੀ ਫੀਸਦੀ, ਬੀ ਵਾਈ ਪੀ ਐਲ ਲਈ ਅਠੱਤੀ ਪੁਆਇੰਟ ਬਾਰਾਂ ਫੀਸਦੀ ਅਤੇ ਟੀ ਪੀ ਡੀ ਡੀ ਐਲ ਲਈ ਛੱਤੀ ਪੁਆਇੰਟ ਤੇਤੀ ਫੀਸਦੀ, ਹੁਣ ਇਸ ਕ੍ਰਮਬਾਰ ਘਟਾ ਕੇ ਅਠਾਰਾਂ ਪੁਆਇੰਟ ਉੱਨੀ ਫੀਸਦੀ, ਤੇਰਾਂ ਪੁਆਇੰਟ ਤਰੇਹਠ ਫੀਸਦੀ ਤੇ ਵੀਹ ਪੁਆਇੰਟ ਬਵੰਜਾ ਫੀਸਦੀ ਜਿਹੜੀ ਉਹ ਕਰ ਦਿੱਤੀ ਗਈ। ਇਸ ਕਟੌਤੀ ਬਾਅਦ ਦਿੱਲੀ ਦੇ ਸਾਰੇ ਖਪਤਕਾਰਾਂ ਦੇ ਬਿਜਲੀ ਬਿੱਲਾਂ ਵਿੱਚ ਕਮੀ ਆਵੇਗੀ। ਦਿੱਲੀ ਦੀ ਮੁੱਖ ਮੰਤਰੀ ਅਤਿਸ਼ੀ ਬਿਜਲੀ ਮੰਤਰਾਲਾ ਵੀ ਸੰਭਾਲਦੇ ਨੇ। ਉਹਨਾਂ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਇਮਾਨਦਾਰ ਲੋਕਾਂ ਦੀ ਹਤੈਸ਼ੀ ਸਰਕਾਰ ਕਾਰਨ ਇਹ ਸੰਭਵ ਜਿਹੜਾ ਹੋਇਆ। ਮੁੱਖ ਮੰਤਰੀ ਅਤਿਸ਼ੀ ਨੇ ਕਿਹਾ ਕਿ ਦਿੱਲੀ ਸਰਕਾਰ ਬਿਜਲੀ ਸਪਲਾਈ ਦੇ ਚੈਨ ਦੇ ਸਹੀ ਪ੍ਰਬੰਧਨ ਅਤੇ ਪੂਰਵ ਯੋਜਨਾਬੰਦੀ ਰਾਹੀਂ ਇਹ ਪ੍ਰਾਪਤ ਕਰਨ ਦੇ ਯੋਗ ਹੈ। ਉਹਨਾਂ ਇਹ ਦੱਸਿਆ ਕਿ ਨੋਇਡਾ ਤੇ ਗੁਰੂਗ੍ਰਾਮ ਵਰਗੇ ਗੁਆਂਢੀ ਸ਼ਹਿਰਾਂ ਵਿੱਚ ਨਾ ਸਿਰਫ ਬਿਜਲੀ ਦੀਆਂ ਦਰਾਂ ਵੱਧ ਹਨ, ਸਗੋਂ ਗਰਮੀ ਦੇ ਮੌਸਮ ਵਿੱਚ ਅਕਸਰ ਬਿਜਲੀ ਕੱਟ ਵੀ ਹੁੰਦੇ ਨੇ, ਜਦੋਂ ਕਿ ਦਿੱਲੀ ਵਿੱਚ ਲੋਕ ਚੌਵੀ ਘੰਟੇ ਬਿਜਲੀ ਸਪਲਾਈ ਦਾ ਆਨੰਦ ਲੈਂਦੇ ਹਨ ਅਤੇ ਸਾਡੀਆਂ ਨੀਤੀਆਂ ਕਾਰਨ ਕਈ ਮਾਮਲਿਆਂ ਵਿੱਚ ਉਹਨਾਂ ਦੇ ਬਿਜਲੀ ਦੇ ਬਿੱਲ ਵੀ ਜ਼ੀਰੋ ਹਨ। ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਦਿੱਲੀ ਸਰਕਾਰ ਨੇ ਹਮੇਸ਼ਾ ਖਪਤਕਾਰਾਂ ਨੂੰ ਬਿਜਲੀ ਦਰਾਂ ਵਿੱਚ ਵਾਧੇ ਤੋਂ ਬਚਾਉਣ ਨੂੰ ਪਹਿਲ ਦਿੱਤੀ ਹੈ, ਤਾਂ ਜੋ ਬਿਜਲੀ ਫੰਡ ਕੰਪਨੀ ਅਤੇ ਬਿਜਲੀ ਰੈਗੂਲੇਟਰੀ ਕਮਿਸ਼ਨ ਦੁਆਰਾ ਨਿਰਧਾਰਤ ਨਿਯਮਾਂ ਦੀ ਪਾਲਣਾ ਕਰਨ, ਤਾਂ ਜੋ power purchase cost adjustment charge ਲਗਾਉਣ ਲਈ ਇਕਾਤਮਕ ਅਧਿਕਾਰਤ ਸੰਸਥਾ ਹੈ, ਆਪਣੇ ਟੈਰਿਫ ਰੈਗੂਲੇਸ਼ਨ ਦੋ ਹਜ਼ਾਰ ਸਤਾਰਾਂ ਦੇ ਅਧੀਨ ਕੰਮ ਕਰਦੀ ਹੈ। ਇਸ ਮੈਨੂਅਲ ਵਿੱਚ ਪੀਪੀਐਸ ਨਾਲ ਸੰਬੰਧਿਤ ਪ੍ਰਕਿਰਿਆ, ਫਰੇਮਵਰਕ, ਪ੍ਰਵਾਨਗੀ, ਰਿਕਵਰੀ ਅਤੇ ਐਡਜਸਟਮੈਂਟ ਦੇ ਸਾਰੇ ਵੇਰਵਿਆਂ ਦਾ ਫੈਸਲਾ ਜਿਹੜਾ ਉਹ ਕੀਤਾ ਗਿਆ ਹੈ। ਸੋ ਇਹਦੇ ਨਾਲ ਚੱਲਦੇ ਆ ਇੱਕ ਹੋਰ ਵੱਡੀ ਅਪਡੇਟ ਦੇ ਵੱਲ। ਬਠਿੰਡਾ ਬੱਸ ਹਾਦਸਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੁਆਵਜ਼ੇ ਦਾ ਕੀਤਾ ਐਲਾਨ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਬਠਿੰਡਾ ਵਿੱਚ ਇੱਕ ਭਿਆਨਕ ਬੱਸ ਹਾਦਸਾ ਵਾਪਰਿਆ। ਬਠਿੰਡੇ ਵਿੱਚ ਸ਼ੁੱਕਰਵਾਰ ਨੂੰ ਇੱਕ ਨਿੱਜੀ ਕੰਪਨੀ ਦੀ ਬੱਸ ਨਾਲ ਭਿਆਨਕ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਬੱਸ ਦੇ ਡਰੇਨ ਵਿੱਚ ਡਿੱਗੇ ਦੌਰਾਨ ਰੌਲਾ ਪੈ ਗਿਆ। ਬਠਿੰਡੇ ਦੇ ਜੀਵਨ ਸਿੰਘ ਵਾਲਾ ਤੇ ਕੋਟ ਸਮੀਰ ਵਿਚਕਾਰ ਸਵਾਰੀਆਂ ਨਾਲ ਭਰੀ ਇੱਕ ਨਿੱਜੀ ਬੱਸ ਨਾਲੇ ਵਿੱਚ ਡਿੱਗੀ। ਇਸ ਦੌਰਾਨ ਇੱਕ ਬੱਚੇ ਸਮੇਤ ਅੱਠ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਦੌਰਾਨ ਕਈ ਯਾਤਰੀ ਗੰਭੀਰ ਜ਼ਖਮੀ ਹੋ ਗਏ ਨੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਠਿੰਡਾ ਹਾਦਸੇ 'ਚ ਦੁੱਖ ਪ੍ਰਗਟ ਕਰਦਿਆਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦੋ ਦੋ ਲੱਖ ਰੁਪਏ ਤੇ ਜ਼ਖਮੀਆਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਹੈ। ਪ੍ਰਧਾਨ ਮੰਤਰੀ ਦਫ਼ਤਰ ਦੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ ਐਕਸ ਪੋਸਟ ਕੀਤਾ ਹੈ। ਪੰਜਾਬ ਦੇ ਬਠਿੰਡਾ ਵਿੱਚ ਬੱਸ ਹਾਦਸੇ ਵਿੱਚ ਲੋਕਾਂ ਦੇ ਮੌਤ ਤੋਂ ਦੁਖੀ ਆਪਣੇ ਅਜ਼ੀਜ਼ਾਂ ਨੂੰ ਗਵਾਉਣ ਵਾਲਿਆਂ ਪ੍ਰਤੀ ਹਮਦਰਦੀ ਅਤੇ ਜ਼ਖਮੀਆਂ ਦੇ ਜਲਦੀ ਠੀਕ ਹੋਣ ਦੀ ਕਾਮਨਾ। ਹਰੇਕ ਮ੍ਰਿਤਕ ਦੇ ਪਰਿਵਾਰ ਨੂੰ ਪ੍ਰਧਾਨ ਮੰਤਰੀ ਰਾਸ਼ਟਰੀ ਰਾਹਤ ਫੰਡ ਵਿੱਚੋਂ ਦੋ ਲੱਖ ਰੁਪਏ ਤੇ ਜ਼ਖਮੀਆਂ ਨੂੰ ਪੰਜਾਹ ਹਜ਼ਾਰ ਰੁਪਏ ਜਿਹੜੇ ਨੇ ਉਹ ਦਿੱਤੇ ਜਾਣਗੇ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸਥਾਨਕ ਵਿਧਾਇਕ ਨੇ ਦੱਸਿਆ ਹੈ ਕਿ ਬਚਾਅ ਕਾਰਜ ਲਗਾਤਾਰ ਜਾਰੀ ਹੈ। ਐਨਡੀਆਰਐਫ, ਪੁਲਿਸ ਅਤੇ ਸਥਾਨਕ ਲੋਕ ਮਿਲ ਕੇ ਜ਼ਖਮੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਘਟਨਾ ਦੇ ਸਮੇਂ ਬਠਿੰਡਾ ਵਿੱਚ ਭਾਰੀ ਮੀਂਹ ਪੈ ਰਿਹਾ ਸੀ। ਜ਼ਿਲ੍ਹਾ ਅਧਿਕਾਰੀ ਨੇ ਕਿਹਾ ਕਿ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਿਹੜੀ ਆ ਉਹ ਜਾਵੇਗੀ। ਸੋ ਇਹਦੇ ਨਾਲ ਹੀ ਇੱਕ ਹੋਰ ਵੱਡੀ ਖਬਰ ਦੇ ਵੱਲ ਆਪਾਂ ਰੁਖ ਕਰਦੇ ਹਾਂ। ਸਰਕਾਰ ਨੇ ਲਾਭਪਾਤਰੀ ਪਰਿਵਾਰਾਂ ਦੇ ਖਾਤੇ ਦੇ ਵਿੱਚ ਇਸ ਸਕੀਮ ਦੇ ਪੈਸੇ ਪਾਏ ਨੇ। ਮੁੱਖ ਮੰਤਰੀ ਨੇ ਦਿੱਤੀ ਹੈ ਜਾਣਕਾਰੀ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਦੀਨ ਦਿਆਲ ਉਪਾਧਿਆ ਅੰਤੋਦਿਆ ਪਰਿਵਾਰ ਸੁਰੱਖਿਆ ਯੋਜਨਾ ਤਹਿਤ ਅਠੱਤੀ ਸੌ ਬਿਆਸੀ ਲਾਭਪਾਤਰੀ ਦੇ ਬੈਂਕ ਖਾਤੇ ਵਿੱਚ ਇੱਕ ਸੌ ਚੁਤਾਲੀ ਪੁਆਇੰਟ ਤਿਹੱਤਰ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਜਾਰੀ ਕੀਤੀ ਹੈ। ਅੰਤੋਦਿਆ ਪਰਿਵਾਰਾਂ ਨੂੰ ਸਮਾਜਿਕ ਵਿੱਤੀ ਸੁਰੱਖਿਆ ਪ੍ਰਦਾਨ ਕਰਨ ਦੇ ਉਦੇਸ਼ ਨਾਲ ਸ਼ੁਰੂ ਕੀਤੀ ਗਈ ਯੋਜਨਾ ਦਾ ਉਦੇਸ਼ ਪਰਿਵਾਰ ਦੇ ਕਿਸੇ ਮੈਂਬਰ ਦੀ ਮੌਤ ਜਾਂ ਸਥਾਈ ਅਪੰਗਤਾ ਕਾਰਨ ਵਿੱਤੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਲੋਕਾਂ ਨੂੰ ਸਹਾਇਤਾ ਪ੍ਰਦਾਨ ਕਰਨਾ ਹੈ। ਸਰਕਾਰੀ ਬੁਲਾਰੇ ਨੇ ਦੱਸਿਆ ਹੈ ਕਿ ਪਹਿਲ ਕਦਮੀ ਤਹਿਤ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਤੀਹ ਜੂਨ ਦੋ ਹਜ਼ਾਰ ਚੌਵੀ ਤੱਕ ਵੀਹ ਹਜ਼ਾਰ ਤਿੰਨ ਸੌ ਨੜਿਨਵੇਂ ਯੋਗ ਪਰਿਵਾਰਾਂ ਨੂੰ ਸੱਤ ਸੌ ਤਰੇਹਠ ਪੁਆਇੰਟ ਉਣਹੱਤਰ ਕਰੋੜ ਰੁਪਏ ਜਾਰੀ ਕੀਤੇ ਗਏ ਨੇ, ਜਿਨ੍ਹਾਂ ਨੇ ਸਕੀਮ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਪੋਰਟਲ ਰਾਹੀਂ ਅਪਲਾਈ ਕੀਤਾ ਹੈ। ਰਕਮ National Payment Corporation of India platform ਰਾਹੀਂ ਸਿੱਧੇ ਉਹਨਾਂ ਦੇ ਆਧਾਰ ਨਾਲ ਜੁੜੇ ਬੈਂਕ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੀ ਜਾ ਰਹੀ ਹੈ। ਬੁਲਾਰੇ ਨੇ ਕਿਹਾ ਕਿ ਦਿਆਲੂ ਕੇ ਸਕੀਮ ਉਹਨਾਂ ਪਰਿਵਾਰਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਦੀ ਹੈ ਜਿਨ੍ਹਾਂ ਦੀ ਸਾਲਾਨਾ ਆਮਦਨ ਇੱਕ ਪੁਆਇੰਟ ਅੱਸੀ ਕਰੋੜ ਰੁਪਏ ਤੋਂ ਘੱਟ, ਜਿਵੇਂ ਕਿ ਫੈਮਿਲੀ ਇਨਫੋਰਮੇਸ਼ਨ ਡਾਟਾ ਰਿਪੋਜ਼ਿਟਰੀ ਦੁਆਰਾ ਤਸਦੀਕ ਕੀਤਾ ਗਿਆ। ਸਕੀਮ ਵਿੱਚ ਯੋਗ ਪਰਿਵਾਰਾਂ ਕੋਲ ਪਰਿਵਾਰਕ ਆਈਡੀ, ਪਰਿਵਾਰਕ ਪਛਾਣ ਪੱਤਰ ਹੋਣਾ ਜਿਹੜਾ ਚਾਹੀਦਾ ਹੈ। ਸੋ ਇਸ ਅੱਜ ਦੇ ਵੱਡੀਆਂ ਮੁੱਖ ਖਬਰਾਂ। ਮਿਲਦੇ ਹਾਂ ਹੋਰ ਜਾਣਕਾਰੀ ਦੇ ਨਾਲ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।